ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ, ਦੋ ਬੂਹਾਂ ਵਾਲਾ ਸ਼ੀਸ਼ਾ ਲਿਆਵੀਂ। ਥੋੜੀ ਆਵਾਜ਼ ਚੱਕ ਦਿਓ ਜੀ। ਦੋ ਬੂਹਾਂ ਵਾਲਾ ਸ਼ੀਸ਼ਾ ਲਿਆਵੀਂ, ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਦਾ ਨੀ ਚਤਰਾ ਲੈ ਆਈਏ, ਇੱਕ ਸਾਬਣ ਦੀ ਟਿੱਕੀ, ਚਤਰਾ ਲੈ ਆਈਏ, ਇੱਕ ਸਾਬਣ ਦੀ ਟਿੱਕੀ, ਚਤਰਾ ਲੈ ਆਈਏ, ਇੱਕ ਸਾਬਣ ਦੀ ਟਿੱਕੀ।
ਅੱਜ ਅਨਾਜ ਮੰਡੀ ਘਨੌਰ ਦੇ ਵਿੱਚ ਮੇਲਾ ਤੀਆਂ ਦਾ ਵੱਡੇ ਪੱਧਰ ਤੇ ਮਨਾਇਆ ਗਿਆ। ਇਹ ਸਮਾਰੋਹ ਭਾਰਤੀ ਜਨਤਾ ਪਾਰਟੀ ਹਲਕਾ ਘਨੌਰ ਦੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਜੀ ਦੀ ਸੋਚ ਅਤੇ ਸਿੱਧੇ ਪ੍ਰਬੰਧ ਹੇਠ ਕਰਵਾਇਆ ਗਿਆ, ਜਿਸ ਦੀ ਹਰ ਪਾਸੇ ਤਾਰੀਫ ਹੋ ਰਹੀ ਹੈ। ਮੁੱਖ ਮਹਿਮਾਨ ਦੇ ਵਜੋਂ ਭਾਜਪਾ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ, ਵਿਕਰਮਜੀਤ ਸਿੰਘ ਚੀਮਾ ਅਤੇ ਰਾਜਪੁਰਾ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਰਾਜਿੰਦਰ ਤਲਵਾੜ ਲੱਕੀ ਜੀ ਨੇ ਖਾਸ ਤੌਰ ਤੇ ਪਹੁੰਚ ਕੇ ਇਸ ਸਮਾਗਮ ਦੇ ਵਿੱਚ ਰੌਣਕ ਨੂੰ ਵਧਾਇਆ। ਵਿਕਾਸ ਸ਼ਰਮਾ ਦੀ ਯੋਜਨਾ, ਮਿਹਨਤ ਅਤੇ ਸਮਰਪਣ ਦੀ ਅਦਭੁਤ ਮਿਸਾਲ ਵੇਖਣ ਨੂੰ ਮਿਲੀ ਹੈ। ਅਨਾਜ ਮੰਡੀ ਦਾ ਸ਼ੈੱਡ ਹਾਲ ਹਜ਼ਾਰਾਂ ਔਰਤਾਂ ਦੇ ਨਾਲ ਖਚਾ-ਖਚ ਭਰਿਆ ਗਿਆ। ਬੈਠਣ ਨੂੰ ਥਾਂ ਘੱਟ ਪੈ ਗਈ, ਪਰ ਜਸ਼ਨ ਦਾ ਮਾਹੌਲ ਦਿਲ ਛੂਹਣ ਵਾਲਾ ਰਿਹਾ। ਜਦੋਂ ਮਸ਼ਹੂਰ ਪੰਜਾਬੀ ਗਾਇਕਾ ਅਮਰ ਨੂਰੀ, ਜੋ ਕਿ ਮਰਹੂਮ ਸਰਦੂਲ ਸਿਕੰਦਰ ਜੀ ਦੀ ਧਰਮ ਪਤਨੀ ਨੇ, ਸਟੇਜ ਤੇ ਆਈਆਂ ਤਾਂ ਪੂਰਾ ਪੰਡਾਲ ਝੂਮ ਉੱਠਿਆ। ਔਰਤਾਂ ਨੱਚਣ ਤੇ ਮਜਬੂਰ ਹੋ ਗਈਆਂ। ਚਾਰੇ ਪਾਸੇ ਰੰਗਾ ਰੰਗ ਕੱਪੜੇ ਪਾਏ ਹੋਏ ਔਰਤਾਂ ਗਿੱਧੇ ਦੇ ਵਿੱਚ ਲੀਨ ਦਿਖਾਈ ਦਿੱਤੀਆਂ। ਅਮਰ ਨੂਰੀ ਦੀ ਸਧਾਰਨਤਾ ਅਤੇ ਆਵਾਜ਼ ਨੇ ਹਿਰਦੇ ਛੂਹ ਲਿਆ। ਉਹਨਾਂ ਦੇ ਨਾਲ ਸੈਲਫੀ ਖਿੱਚਣ ਦੇ ਲਈ ਔਰਤਾਂ ਦੀ ਲਾਈਨ ਲੱਗ ਗਈ ਅਤੇ ਸਭ ਨੇ ਆਪਣੇ ਮੋਬਾਈਲ ਦੇ ਨਾਲ ਯਾਦਗਾਰੀ ਪਲ ਨੂੰ ਕੈਦ ਕਰ ਲਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਪ੍ਰੋਗਰਾਮ ਦੀ ਪ੍ਰਧਾਨਗੀ ਕਰ ਰਹੇ ਸ਼੍ਰੀ ਵਿਕਾਸ ਸ਼ਰਮਾ, ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਤੇ ਹੋਰਨਾਂ ਨੇ ਇਸ ਮੌਕੇ ਤੇ ਕੀ ਕੁਝ ਕਿਹਾ।
ਚਤਰਾ ਲੈ ਆਈਏ, ਇੱਕ ਸਾਬਣ ਦੀ ਟਿੱਕੀ।
ਬਹੁਤ ਅੱਛਾ ਲੱਗ ਰਿਹਾ ਜੀ। ਸਾਡੇ ਸੂਬੇ ਦੇ ਮੀਤ ਪ੍ਰਧਾਨ ਸਰਦਾਰ ਵਿਕਰਮਜੀਤ ਸਿੰਘ ਚੀਮਾ ਜੀ ਔਰ ਮੈਂ, ਅੱਜ ਅਸੀਂ ਇੱਥੇ ਘਨੌਰ ਹਲਕੇ ਜਿਹੜਾ ਤੀਆਂ ਦਾ ਤਿਉਹਾਰ ਵਿਕਾਸ ਸ਼ਰਮਾ ਜੀ ਔਰ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਮਨਾਇਆ ਜਾ ਰਿਹਾ, ਉਹਦੇ ਸ਼ਿਰਕਤ ਕਰਨ ਲਈ ਆਏ ਆ। ਬੜਾ ਹੀ ਉਤਸ਼ਾਹ ਹੈ, ਬੜੇ ਜ਼ੋਰ ਸ਼ੋਰ ਨਾਲ, ਬੜੀ ਖੁਸ਼ੀ ਉਲਾਸ ਦੇ ਨਾਲ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਪੰਜਾਬ ਦੇ ਸੱਭਿਆਚਾਰ ਦਾ, ਪੰਜਾਬ ਦੇ ਵਿਰਸੇ ਦਾ ਬੜਾ ਇੱਕ ਮਹੱਤਵਪੂਰਨ ਤਿਉਹਾਰ ਹੈ, ਜਿਹਨੂੰ ਸਾਡੀਆਂ ਮਾਤਾਵਾਂ ਭੈਣਾਂ ਬੜੇ ਚਾਅ ਦੇ ਨਾਲ ਸਾਲ ਭਰ ਉਡੀਕਦੀਆਂ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਵਿਕਾਸ ਲਗਾਤਾਰ ਹਰ ਸਾਲ ਇਹਨੂੰ ਇੱਕ ਵੱਡੇ ਉਤਸਵ ਦੇ ਰੂਪ 'ਚ ਮਨਾਉਂਦਾ ਹੈ ਔਰ ਪੂਰੇ ਘਨੌਰ ਹਲਕੇ ਦੀਆਂ ਮਾਤਾਵਾਂ ਭੈਣਾਂ ਨੂੰ ਖੁਸ਼ੀ ਨਾਲ ਇਸ ਤਿਉਹਾਰ ਨੂੰ ਮਨਾਉਣ ਦਾ ਮੌਕਾ ਮਿਲਦਾ ਹੈ। ਸੋ ਮੈਂ ਨੌਜਵਾਨ ਸਭਾ ਰਜਿਸਟਰਡ ਘਨੌਰ ਨੂੰ ਤੇ ਨਾਰਥ ਜ਼ੋਨ ਕਲਚਰ ਸੈਂਟਰ ਨੂੰ ਬੜੀ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਐਡਾ ਵਧੀਆ ਮੇਲਾ ਜਿਹੜਾ ਉਹ ਲਗਾਇਆ। ਬਹੁਤ ਆਨੰਦ ਆ ਰਿਹਾ।
ਨਹੀਂ, ਮੈਂ ਤਾਂ ਉਹਦੇ 'ਚ ਇਹੀ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਹਲਕਾ ਘਨੌਰ ਤੇ ਇੱਕ ਬੜਾ ਵੱਡਾ ਧੱਬਾ ਲੱਗ ਗਿਆ ਸੀ, ਜਦੋਂ ਸ਼ੰਭੂ ਸਾਡੇ ਕਿਸਾਨ ਭਰਾ ਜਿਹੜੇ ਧਰਨੇ ਤੇ ਬੈਠੇ ਸੀ, ਉਹਨਾਂ ਦਾ ਧਰਨਾ ਜਦੋਂ ਚੁੱਕਿਆ ਗਿਆ ਤੇ ਇੱਥੋਂ ਦਾ ਜਿਹੜਾ ਨੁਮਾਇੰਦਾ ਹੈ ਉਹਦੇ ਤੇ ਟਰਾਲੀ ਚੋਰੀ ਦੇ ਇਲਜ਼ਾਮ ਲੱਗੇ ਸੀ ਤੇ ਅਜੇ ਤੱਕ ਉਹ ਧੱਬਾ ਉੱਦਾਂ ਹੀ ਹੈ। ਸੋ ਜਿਹੜੇ ਲੋਕਾਂ ਤੇ ਇਸ ਤਰ੍ਹਾਂ ਦੇ ਧੱਬੇ ਲੱਗਦੇ ਆ, ਉਹਨਾਂ ਤੋਂ ਸਮਾਜ ਕੋਈ ਕਿਸ ਤਰ੍ਹਾਂ ਦੀ ਉਮੀਦ ਕਰ ਸਕਦਾ ਹੈ ਕਿ ਸਾਡੇ ਲਈ ਕੁਝ ਭਲਾ ਕਰੂਗਾ ਜਾਂ ਸਾਡੇ ਇਲਾਕੇ ਦਾ ਵਿਕਾਸ ਕਰੂਗਾ? ਜਿਹੜੇ ਛੋਟੀਆਂ-ਛੋਟੀਆਂ ਚੋਰੀਆਂ ਨਾਲ ਆਪਣਾ ਢਿੱਡ ਭਰਨਾ ਚਾਹੁੰਦੇ ਹੋਣ, ਉਹਨਾਂ ਤੋਂ ਕਦੇ ਕੋਈ ਸਮਾਜ ਚੰਗੇ ਦੀ ਉਮੀਦ ਨਹੀਂ ਕਰ ਸਕਦਾ। ਸੋ ਚੰਗੇ ਦੀ ਉਮੀਦ ਤੋਂ ਉਸੇ ਤੋਂ ਕਰ ਸਕਦੇ ਹੋ ਜਿਸ ਜੋ ਲੋਕ ਇਸ ਤਰ੍ਹਾਂ ਲੋਕਾਂ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਲਈ, ਲੋਕਾਂ ਦੀ ਭਾਈਚਾਰਕ ਸਾਂਝ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਆ, ਉਹੀ ਹਲਕੇ ਨੂੰ ਅੱਗੇ ਲੈ ਕੇ ਜਾ ਸਕਦੇ ਆ। ਕਿਉਂਕਿ ਹਲਕਾ ਘਨੌਰ ਮੈਂ ਵੇਖਿਆ, ਇੱਥੇ ਮੈਂ ਆਉਂਦਾ ਰਹਿੰਦਾ, ਬੜੀ ਜ਼ਿਆਦਾ ਜ਼ਰੂਰਤ ਹੈ ਇੱਕ ਚੰਗੇ ਵਿਅਕਤੀ ਦੀ ਜੋ ਹਲਕਾ ਘਨੌਰ ਦੇ ਨੂੰ ਵਿਕਾਸ ਦੇ ਪੱਖੋਂ ਮੋਹਰੀ ਹਲਕਿਆਂ ਦੇ ਵਿੱਚ ਲੈ ਕੇ ਆ।
ਦੇਖੋ, ਤੀਆਂ ਦਾ ਤਿਉਹਾਰ ਸਾਡੀਆਂ ਭੈਣਾਂ ਦਾ, ਸਾਡੀ ਮਾਤਾਵਾਂ ਦਾ ਖਾਸ ਤਿਉਹਾਰ ਹੈ ਤੇ ਪਿਛਲੇ ਸਾਲ ਵੀ ਅਸੀਂ ਜੋ ਤੀਆਂ ਦਾ ਮੇਲਾ ਹੈ ਉਹ ਘਨੌਰ ਦੇ ਵਿੱਚ ਕਰਾਇਆ ਸੀ। ਇਸ ਵਾਰ ਵੀ ਸਾਡਾ ਇਹ ਦੂਜਾ ਹੈ ਜੋ ਤੀਆਂ ਦਾ ਮੇਲਾ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਸੁਭਾਸ਼ ਸ਼ਰਮਾ ਜੀ, ਸਰਦਾਰ ਬਿਕਰਮਜੀਤ ਸਿੰਘ ਚੀਮਾ ਜੀ ਪਹੁੰਚੇ ਨੇ ਤੇ ਤੁਸੀਂ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ 'ਚ ਹਲਕਾ ਘਨੌਰ ਦੀਆਂ ਮਾਤਾਵਾਂ ਭੈਣਾਂ ਜੋ ਤੀਆਂ ਦੇ ਮੇਲੇ ਤੇ ਪਹੁੰਚੀਆਂ ਨੇ ਤੇ ਬੜਾ ਆਨੰਦ ਜੋ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਆ ਰਿਹਾ ਹੈ, ਕਿਉਂਕਿ ਘਨੌਰ ਦੇ ਵਿੱਚ ਅੱਜ ਤੋਂ ਪਹਿਲਾਂ ਇਦਾਂ ਦੇ ਜੋ ਤੀਆਂ ਦੇ ਮੇਲੇ ਨੇ ਜਾਂ ਪੰਜਾਬੀ ਵਿਰਸੇ ਨੂੰ ਸੰਭਾਲਣ ਲਈ ਜੋ ਕਾਰਜਕ੍ਰਮ ਨੇ ਨਹੀਂ ਹੋਏ ਤੇ ਸਾਡਾ ਫਰਜ਼ ਹੈ ਅੱਗੇ ਤੋਂ ਵੀ ਅਸੀਂ ਇਹ ਜੋ ਤੀਆਂ ਦੇ ਮੇਲੇ ਨੇ ਜਾਂ ਜੋ ਵੀ ਸਾਡੇ ਪੰਜਾਬੀ ਵਿਰਸੇ ਨੂੰ ਸੰਭਾਲਣ ਲਈ ਜੋ ਵੀ ਉਦਮ, ਜੋ ਵੀ ਕਦਮ ਸਾਨੂੰ ਚੱਕਣੇ ਪੈਣਗੇ, ਉਹ ਅਸੀਂ ਹਮੇਸ਼ਾ ਹੀ ਤਿਆਰ ਰਹਾਂਗੇ।
ਬੱਚੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕਿਆ ਵਧੀਆ ਮੇਲਾ ਲੱਗਿਆ ਹੋਇਆ। ਸਾਡੀਆਂ ਭੈਣਾਂ, ਜਿੱਥੇ ਸਾਡੀਆਂ ਭੈਣਾਂ ਹੁੰਦੀਆਂ, ਸਾਡੀਆਂ ਧੀਆਂ ਹੁੰਦੀਆਂ, ਮਾਵਾਂ ਹੁੰਦੀਆਂ ਨੇ, ਉਹ ਵਿਹੜੇ ਬੜੇ ਸੁਨੱਖੜੇ ਹੁੰਦੇ ਨੇ, ਉਹ ਰੌਣਕਾਂ ਵਾਲੇ ਹੁੰਦੇ, ਕਿਉਂਕਿ ਕੋਈ ਵੀ ਫੰਕਸ਼ਨ ਹੋਵੇ, ਕੋਈ ਤਿਉਹਾਰ ਹੋਵੇ, ਔਰਤ ਤੋਂ ਬਿਨਾਂ ਸੰਪੂਰਨ ਨਹੀਂ ਹੁੰਦਾ।
ਔਰਤ ਜਿਹੜੀ ਆ, ਉਹ ਵਿਹੜੇ ਦਾ ਸ਼ਿੰਗਾਰ ਆ। ਜਦੋਂ ਸਾਡੇ ਘਰ 'ਚ ਨਾ ਕੁੜੀ ਦਾ ਜਨਮ ਹੁੰਦਾ ਹੈ, ਤਾਂ ਜਿਹੜੇ ਘਰਾਂ ਦੇ ਵਿੱਚ ਕੁੜੀ ਦਾ ਜਨਮ ਹੁੰਦਾ ਹੈ, ਉਸ ਘਰ ਦੇ ਉੱਤੇ ਪਰਮਾਤਮਾ ਦੀ, ਵਾਹਿਗੁਰੂ ਦੀ, ਅੱਲਾ ਦੀ ਬਹੁਤ ਅਪਾਰ ਮਿਹਰ ਬਖਸ਼ਿਸ਼ ਹੁੰਦੀ ਆ, ਤਾਂ ਜਾ ਕੇ ਕੁੜੀ ਤੁਹਾਡੇ ਘਰ ਦੇ ਵਿੱਚ ਜਨਮ ਲੈਂਦੀ ਆ। ਉਹ ਸਾਖ ਸਾਥ ਲਕਸ਼ਮੀ ਦਾ ਅਵਤਾਰ ਹੁੰਦੀ ਹੈ। ਤੁਹਾਡੇ ਵਿਹੜਿਆਂ ਦੀ ਰੌਣਕ, ਤੁਹਾਡੇ ਵਿਹੜਿਆਂ ਦਾ ਸ਼ਿੰਗਾਰ ਆ। ਕੁੜੀਆਂ ਤੋਂ ਬਿਨਾਂ ਵਿਹੜਿਆਂ 'ਚ ਰੌਣਕਾਂ ਨਹੀਂ ਹੁੰਦੀਆਂ। ਤੁਹਾਡੇ ਘਰ ਨੂੰ ਸੰਭਾਲ ਕੇ ਰੱਖਦੀਆਂ ਨੇ, ਸ਼ਿੰਗਾਰ ਕੇ ਰੱਖਦੀਆਂ ਨੇ। ਤੁਹਾਡੀ ਜ਼ਿੰਦਗੀ ਸ਼ਿੰਗਾਰ ਰੂਪੀ ਹੋ ਜਾਂਦੀ ਹੈ ਜਦੋਂ ਕੁੜੀ ਤੁਹਾਡੇ ਜ਼ਿੰਦਗੀ ਦੇ ਵਿੱਚ ਆਉਂਦੀ ਹੈ, ਚਾਹੇ ਉਹ ਮਾਂ ਹੋਵੇ, ਚਾਹੇ ਭੈਣ ਹੋਵੇ, ਚਾਹੇ ਧੀ ਹੋਵੇ, ਚਾਹੇ ਤੁਹਾਡੀ ਨੂੰਹ ਹੋਵੇ। ਜ਼ੋਰਦਾਰ ਤਾੜੀਆਂ ਇੱਕ ਨਾਰੀ ਸ਼ਕਤੀ ਦੇ ਉੱਤੇ ਲਾ ਲਓ। ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਸਾਡੀਆਂ ਭੈਣਾਂ, ਮਾਵਾਂ ਹਮੇਸ਼ਾ ਆਪਣੇ ਪਰਿਵਾਰ ਦੇ ਲਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਕੰਮ ਦੇ ਵਿੱਚ ਅੱਗੇ ਹੁੰਦੀਆਂ ਨੇ। ਬਿਨਾਂ ਪੈਸਿਆਂ ਦੀ ਜੌਬ ਕਰਦੀਆਂ ਨੇ ਆਪਣੇ ਪਰਿਵਾਰ ਲਈ। ਅੱਧੀ ਰਾਤ ਵੀ ਕੋਈ ਉਠਾ ਲਵੇ, ਫਿਰ ਵੀ ਉੱਠਦੀਆਂ ਨੇ। ਉਹਨਾਂ ਦਾ ਚੁੱਲ੍ਹਾ ਚੌਂਕਾ, ਉਹਨਾਂ ਦਾ ਘਰ ਦਾ ਸਾਂਭ ਸੰਭਾਲ, ਇੱਕ ਇੱਕ ਰਿਸ਼ਤੇਦਾਰ ਨੂੰ ਦੇਖਣਾ, ਇੱਕ ਇੱਕ ਘਰ ਦੇ ਜੀਅ ਨੂੰ ਦੇਖਣਾ, ਇਹ ਔਰਤ ਦੇ ਹਿੱਸੇ ਆਇਆ ਹੈ। ਔਰ ਔਰਤ ਦੀ ਬਰਕਤ ਦੇ ਨਾਲ, ਸ਼ਕਤੀ ਦੇ ਨਾਲ ਹੀ ਬੰਦਾ ਸਰਵਾਈਵ ਕਰਦਾ ਹੈ। ਜੇ ਕਿਸੇ ਘਰ ਦੇ ਵਿੱਚ ਤੁਸੀਂ ਦੇਖਦੇ ਹੋ ਬਰਕਤਾਂ ਨੇ ਔਰ ਕੰਮਕਾਰ ਬੜਾ ਪ੍ਰਫੁੱਲਤ ਚੜ੍ਹਦੇ ਕਲਾ ਦੇ ਵਿੱਚ ਆ, ਉਹਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ। ਸੋ ਔਰਤ ਦੀ ਹਮੇਸ਼ਾ ਇੱਜ਼ਤ ਕਰਿਆ ਕਰੋ, ਉਹਦਾ ਸਨਮਾਨ ਕਰਿਆ ਕਰੋ। ਸਾਡੇ ਵੀਰ ਦਵਿੰਦਰ ਸ਼ਰਮਾ ਜੀ, ਭਰਾ ਮੇਰਾ, ਇਹਨਾਂ ਨੇ ਹਮੇਸ਼ਾ ਹੀ ਮੈਨੂੰ ਉੱਤੇ ਚੁੱਕਿਆ ਹੈ। ਜਿਵੇਂ ਭਰਾਵਾਂ ਦੇ ਹੁੰਦੇ ਆ ਨਾ ਵੀ ਫਰਜ਼ ਹੁੰਦੇ ਨੇ, ਉਹ ਮੇਰੇ ਭਰਾ ਨੇ ਨਿਭਾਏ ਆ ਪੂਰੇ। ਸਰਦੂਲ ਜੀ ਦੇ ਹੁੰਦੇ ਵੀ ਨਿਭਾਏ ਨੇ। ਉਹਨਾਂ ਦੇ ਨਾਲ ਬਹੁਤ ਪਿਆਰ ਸੀਗਾ ਭਾਬੀ ਜੀ, ਸਾਡੇ ਸਾਰੇ ਬੱਚੇ, ਪਰਿਵਾਰ ਦਾ। ਔਰ ਉਹਨਾਂ ਦੇ ਜਾਣ ਤੋਂ ਬਾਅਦ, ਭਾਬੀ ਜੀ ਕਿੱਧਰ ਹੋ? ਹੱਥ ਲਾ ਦਿਓ, ਕਿੱਥੇ ਹੋ? ਸੋਹਣੇ ਹੋ, ਵਾਹ ਜੀ ਵਾਹ। ਜ਼ੋਰਦਾਰ ਤਾੜੀ ਸਾਡੀ ਭਾਬੀ ਜੀ ਵਾਸਤੇ ਵੀ। ਭਾਬੀ ਜੀ ਤੇ ਭਾਜੀ ਨੇ ਸਰਦੂਲ ਜੀ ਦੇ ਜਾਣ ਤੋਂ ਬਾਅਦ ਮੈਨੂੰ ਬਹੁਤ ਹੌਸਲਾ, ਸਹਾਰਾ ਦਿੱਤਾ ਹੈ। ਅੱਜ ਜੇ ਮੈਂ ਉਦਾਸੀ ਚੋਂ, ਡਿਪਰੈਸ਼ਨ ਚੋਂ ਨਿਕਲ ਕੇ ਤੁਹਾਡੇ ਸਾਹਮਣੇ ਇੱਦਾਂ ਖੜ੍ਹੀ ਹਾਂ, ਤਾਂ ਉਹ ਸਿਹਰਾ ਇਹਨਾਂ ਦੇ ਸਿਰਾਂ 'ਤੇ ਜਾਂਦਾ ਹੈ, ਜਿਨ੍ਹਾਂ ਨੇ ਮੁਹੱਬਤ ਕੀਤੀ ਆ ਔਰ ਮੇਰੇ ਵੀਰ ਨੇ ਮੈਨੂੰ ਮੁੜ ਕੇ ਮੇਰੀ ਕਲਾ ਨੂੰ ਜਿਉਂਦਾ ਕੀਤਾ ਹੈ ਕਿ ਨਹੀਂ, ਤੁਸੀਂ ਗਾਓ, ਤੁਸੀਂ ਕਲਾਕਾਰ ਹੋ, ਬਹੁਤ ਦੁਨੀਆ ਤੁਹਾਡੀ ਫੈਨ ਆ, ਬੜੇ ਉਦਾਸ ਹੋ ਗਏ ਲੋਕ, ਉਹਨਾਂ ਨੂੰ ਖੁਸ਼ੀਆਂ ਦਿਓ। ਤਾਂ ਅੱਜ ਮੈਂ ਜੇ ਅੱਜ ਖੜ੍ਹੀ ਹਾਂ ਸਟੇਜ 'ਤੇ, ਗਾ ਰਹੀ ਹਾਂ, ਫਿਲਮਾਂ ਕਰ ਰਹੀ ਹਾਂ, ਇਸ ਪਰਿਵਾਰ ਕਰਕੇ। ਹੋਰ ਮੇਰੇ ਬਹੁਤ ਸਾਰੇ ਅੱਛੇ ਪਰਿਵਾਰ ਨੇ ਸਾਡੇ, ਜਿਨ੍ਹਾਂ ਨੇ ਮੈਨੂੰ ਬਹੁਤ ਉਤਸ਼ਾਹਿਤ ਕੀਤਾ ਇੱਧਰ ਆਉਣ ਵਾਸਤੇ। ਤੁਸੀਂ ਸਾਰਿਆਂ ਨੇ ਮੈਨੂੰ ਬੜਾ ਹੌਸਲਾ ਦਿੱਤਾ ਹੈ।
Thank you so much. ਮੈਂ ਕਿਸੇ ਵੀ ਜਨਮ ਦੇ ਵਿੱਚ ਤੁਹਾਡਾ ਕਿਸੇ ਦਾ ਵੀ ਕਰਜ਼ਾ ਨਹੀਂ ਉਤਾਰ ਸਕਦੀ, ਜੋ ਮੁਹੱਬਤ ਪਿਆਰ ਤੁਸੀਂ ਮੈਨੂੰ ਬਖਸ਼ਿਆ ਹੈ ਔਰ ਮੇਰੀਆਂ ਫਿਲਮਾਂ ਨੂੰ, ਮੇਰੇ ਗਾਣਿਆਂ ਨੂੰ ਬਖਸ਼ਿਆ, ਸਾਡੀ ਜੋੜੀ ਨੂੰ ਬਖਸ਼ਿਆ। ਹੁਣ ਜ਼ੋਰਦਾਰ ਤਾੜੀ ਇੱਕ ਮੇਰੇ ਸਰਦੂਲ ਵਾਸਤੇ ਲਾ ਦਿਓ। Thank you so much. ਸ਼ਹਿਰ ਗਿਆ ਲੈ ਆਵੀਂ ਵੰਗਾ, ਸ਼ਹਿਰ ਗਿਆ ਲੈ ਆਵੀਂ ਵੰਗਾ।
ਹਲਕਾ ਘਨੌਰ ਤੋਂ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
ਸਮਝ ਨਹੀਂ ਆਉਂਦੀ ਹੋਰ ਵੀ ਮੰਗਾ, ਸਮਝ ਨਹੀਂ ਆਉਂਦੀ ਹੋਰ ਵੀ ਮੰਗਾ। ਜੀ ਚਾਹੁੰਦਾ ਪਰ ਕਹਿੰਦੀ ਸੰਗਾ, ਜੀ ਚਾਹੁੰਦਾ ਪਰ ਕਹਿੰਦੀ ਸੰਗਾ, ਜਿਸ ਨੂੰ ਲਾ ਕੇ ਮੈਂ ਬਣ ਜਾਵਾਂ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।